ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮੈਂ ਬਲਵਿੰਦਰ ਸਿੰਘ ਮਾਹਲ, ਜਿਹੜਾ BKU Sidhupur ਵੱਲੋਂ ਲੰਗਰ ਚੱਲ ਰਿਹਾ ਏ ਖਨੌਰੀ ਬਾਰਡਰ ਤੇ, ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਰਸਤਾਂ ਲੈ ਕੇ ਪਹੁੰਚੇ ਨੇ ਫ਼ਤਿਹਗੜ੍ਹ ਸਾਹਿਬ ਤੋਂ, ਪਿੰਡ ਲਖਨਪੁਰ ਤੋਂ। ਬਹੁਤ ਸੰਗਤ ਦਾ ਧੰਨਵਾਦ ਕਰਦੇ ਹਾਂ। ਇੱਕ ਹੋਰ ਬੇਨਤੀ ਕਰਦੇ ਹਾਂ ਵੀ ਜਿੱਥੇ ਰਾਸ਼ਨ ਆ ਰਿਹਾ ਵਾ, ਉੱਥੇ ਸੰਗਤਾਂ ਦੇ ਪਹਿਰੇ ਵੀ ਵਧਾਓ ਭਰਾਓ। ਆਪਦੀਆਂ ਟਰਾਲੀਆਂ ਟਰੈਕਟਰ ਲਿਆ ਕੇ ਵਿਹਲੇ ਆ ਪਿੰਡਾਂ 'ਚ ਖਲੋਤੇ ਹੁਣ ਘਰਾਂ ਦੇ ਵਿੱਚ, ਉਹਨਾਂ ਨੂੰ ਆਪਾਂ ਇੱਥੇ ਲਾਈਏ ਤੇ ਇਹਨੂੰ ਮੋਰਚਾ ਜਿਹੜਾ ਖਨੌਰੀ ਤੱਕ ਪਹੁੰਚਾਈਏ ਭਰਾਓ। ਸਰਕਾਰ ਨੂੰ ਐਂ ਲੱਗੇ ਵੀ ਸਾਰਾ ਪੰਜਾਬ ਇੱਥੇ ਆਣ ਕੇ ਬਹਿ ਗਿਆ, ਬਹਿਣਾ ਵੀ ਚਾਹੀਦਾ। ਤੁਹਾਡੇ ਬੱਚਿਆਂ ਦੀ, ਤੁਹਾਡੇ ਪੋਤਿਆਂ ਦੀ ਲੜਾਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਲੜ ਰਹੇ ਨੇ, ਆਪਣੀ ਜਾਨ ਦੀ ਪਰਵਾਹ ਨਹੀਂ ਕਰ ਰਹੇ। ਤੇ ਆਪਣਾ ਵੀ ਭਰਾਓ ਫਰਜ਼ ਬਣਦਾ ਏ ਵੀ ਸਾਰੇ ਲੋਕ ਬਾਰਡਰ ਤੇ ਪਰਿਵਾਰਾਂ ਸਮੇਤ ਆਈਏ। ਇੱਥੇ ਵੇਖੋ ਮਾਹੌਲ ਕਿੱਡਾ ਵਧੀਆ ਬਣਿਆ ਵਾ, ਭੈਣ ਭਰਾ ਸਾਰੇ ਇੱਥੇ ਰਲ ਮਿਲ ਕੇ ਸੇਵਾ ਕਰਦੇ ਆ ਭਰਾਓ। ਇਸ ਕਰਕੇ ਧੰਨਵਾਦ ਫੇਰ ਕਰਨਾ ਚਾਹੁੰਦੇ ਹਾਂ ਉਸ ਨਗਰ ਦਾ, ਤੇ ਸੰਗਤਾਂ ਵੀ ਜ਼ਰੂਰ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।